ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸਿਵੀਆਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਬਠਿੰਡਾ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਵੀ ਬਠਿੰਡਾ ਜੀ।
ਠੀਕ ਹੈ ਜੀ।
ਹਾਂਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਪਚਾਸੀ ਇੱਕੀ ਚਾਰ ਸੌ ਅਠਾਈ ਜੀ।
ਠੀਕ ਹੈ ਜੀ। ਅੱਜ ਦੋ ਨਗ ਹੈ ਜੀ?
ਹਾਂਜੀ ਹਾਂਜੀ, ਦੋ ਨਗ ਹੈ ਜੀ।
ਇਧਰੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਸੂਆ ਦੂਜਾ ਸੂਈ ਵੀ ਹੈ ਜੀ।
ਹਾਂ, ਤੀਜੇ ਸੂਏ ਵਾਸਤੇ ਗੱਭਣ ਆ ਜੀ।
ਹਾਂਜੀ, ਤੀਜੇ ਵਾਸਤੇ।
ਠੀਕ ਹੈ ਜੀ। ਇਹ ਚੈੱਕ ਪਾਸ ਹੋਊਗੀ ਜੀ?
ਨਹੀਂ, ਇਹ ਆਪਾਂ ਚੈੱਕ ਕਰਾਉਣੀ ਹੈ ਜੀ, ਡਾਕਟਰ ਆਉਣ ਵਾਲਾ ਬਸ ਘੰਟੇ ਦੋ ਘੰਟੇ ਤੱਕ ਕਰਾ ਜਾਊਗਾ। ਜਿਹਦੇ ਤੋਂ ਆਪਾਂ ਲਿਆਂਦੀ ਹੈ ਜੀ, ਉਹਨਾਂ ਨੇ ਦੱਸਿਆ ਵੀ ਗੱਭਣ ਆ।
ਠੀਕ ਹੈ ਜੀ। ਉਹਨਾਂ ਨੇ ਗੱਭਣ ਦੱਸ ਕੇ ਦਿੱਤੀ ਆ, ਯਾਨੀ ਜਦੋਂ ਤੱਕ ਵੀਡੀਓ ਅਪਲੋਡ ਹੋਊਗੀ ਉਦੋਂ ਤੱਕ ਯੈਸ ਨੋ ਦਾ ਪਤਾ ਲੱਗ ਜੂ।
ਹਾਂਜੀ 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 ਹਾਂਜੀ, ਖਾਲੀ ਦਾ ਰੇਟ ਹੋ ਜਾਊਗਾ ਜੀ, ਜੇ ਤਾਂ ਉਸ ਹਿਸਾਬ ਨਾਲ ਰੇਟ ਗੱਭਣ ਕਹਿ ਕੇ ਦਿੱਤੀ ਹੈ ਜੀ।
ਜੇ ਤਾਂ ਖਾਲੀ ਹੋਈ ਤਾਂ ਖਾਲੀ ਦਾ ਰੇਟ ਹੋ ਜਾਊਗਾ ਤੇ ਜੇ ਗੱਭਣ ਹੋਈ ਗੱਭਣ ਦਾ, ਯਾਨੀ ਮਾਲਕਾਂ ਨੇ ਗੱਭਣ ਕਹਿ ਕੇ ਦਿੱਤੀ ਆ। ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਦੇ ਥੱਲੇ ਛੇ ਕਿਲੋ ਜੀ।
ਠੀਕ ਹੈ ਜੀ, ਛੇ ਕਿਲੋ। ਥਣਾਂ ਦੀ ਡਨ ਆ ਜੀ?
ਹਾਂਜੀ, ਥਣਾਂ ਦੇ ਓਕੇ ਜੀ।
ਤੋਰ ਕੇ ਦਿਖਾ ਦੀ ਵੀਰੇ।
ਤੋਰ ਦੇ।
ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਆ ਸੂਈ ਹੋਈ ਹੈ ਜੀ, ਤੀਜੇ ਵਾਸਤੇ ਗੱਭਣ ਆ। ਬਾਈ ਦੱਸਦਾ ਕਿ ਮਾਲਕਾਂ ਨੇ ਗੱਭਣ ਕਹਿ ਕੇ ਦਿੱਤੀ ਆ, ਪਰ ਡਾਕਟਰ ਸਾਹਿਬਾਨ ਥੋੜੇ ਜਿਹੇ ਲੇਟ ਆ ਜੀ ਤੇ ਵੀਡੀਓ ਆਪਾਂ ਪਹਿਲਾਂ ਬਣਾ ਰਹੇ ਆ। ਜਦੋਂ ਤੱਕ ਵੀਡੀਓ ਅਪਲੋਡ ਹੋਊਗੀ ਉਦੋਂ ਤੱਕ ਪਤਾ ਲੱਗ ਜੂ ਜੀ ਗੱਭਣ ਜਾਂ ਖਾਲੀ ਆ, ਤਾਂ ਰੇਟ ਇਹਦਾ ਫੋਨ ਤੇ ਹੀ ਰਹਿਣ ਵਾਲਾ ਜੀ, ਕਿਉਂਕਿ ਜੇ ਤਾਂ ਚੈੱਕ ਪਾਸ ਹੋਊਗੀ ਤਾਂ ਵੀਰੇ ਉਹ ਜਿਹਾ ਰੇਟ ਹੋਊਗਾ। ਜਿਹੜਾ ਨੈਟ ਦੁੱਧ ਛੇ ਕਿਲੋ ਤਿਆਰ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ, ਚਾਰ ਹੀ ਥਣ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਬਾਕੀ ਵੀਰੇ ਤਸੱਲੀ ਪਰਖ ਤੁਸੀਂ ਕਰਨੀ, ਕਿਉਂਕਿ ਪੈਸੇ ਤੁਸੀਂ ਲਾਉਣੇ ਆ ਜੀ। ਬਾਈ ਦੇ ਘਰੋਂ ਆਪਦੀ ਤਸੱਲੀ ਕਰਕੇ ਲੈ ਜਾਓ ਜੀ। ਡਿਮਾਂਡ ਇਹਦੀ ਫੋਨ ਤੇ ਰਹਿਣ ਵਾਲੀ ਹੈ ਜੀ। ਜੇ ਤੋਕੜ ਹੋਈ ਤਾਂ ਤੋਕੜ ਦੀ ਤੇ ਜੇ ਗੱਭਣ ਹੋਈ ਤਾਂ ਗੱਭਣ ਦੀ। ਇੱਕ ਵਾਰੀ ਕਾਲ ਜ਼ਰੂਰ ਕਰ ਲਿਓ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਸੂਏ ਦੂਜਾ ਸੂਈ ਵੀ ਜੀ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਮੰਨ ਕੇ ਚੱਲੋ ਅੱਜ ਪੰਜ ਕੁ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਬੱਚਾ ਬੱਸਾ ਜੀ।
ਬੱਚਾ ਜੀ।
ਹਾਂਜੀ, ਇਹ ਬੱਚਾ।
ਠੀਕ ਆ, ਜੀਰ ਦੀ ਸਾਫ ਆ ਜੀ?
ਹਾਂਜੀ।
ਠੀਕ ਆ ਜੀ। ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਦੇ ਥੱਲੇ ਬੱਚੇ ਨੂੰ ਚੰਗਾ ਕੇ ਅੱਠ ਲੀਟਰ ਤਿਆਰ ਆ ਜੀ।
ਥਣਾਂ ਦੀ ਡੰਨ ਆ ਜੀ?
ਥਾਣੇ ਦੇ ਇੱਕ ਥਾਂ 'ਚ ਤਿਲ ਆ ਜੀ, ਇੱਕ ਥਾਂ ਇਹ ਜਮਾਂ ਹੀ ਨੀ ਦੁੱਧ ਆ ਰਿਹਾ ਜੀ।
ਜਮਾ ਹੀ ਨਹੀਂ ਆਉਂਦਾ ਦੁੱਧ ਜੀ। ਠੀਕ ਆ ਜੀ। ਕਿੰਨਾ ਬੋਲਾ ਜੀ ਤਿਆਰ ਆ?
ਬੋਲਾ ਅੱਠ ਕਿਲੋ ਜੀ।
ਤੋਰ ਕੇ ਦਿਖਾ ਦੇ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਜੀ।
ਹਾਂਜੀ, ਦੂਜਾ ਜੀ।
ਦੂਜਾ ਸੂਈ ਹੈ ਜੀ। ਆ ਬੱਚਾ ਮਗਰ ਵੱਛਾ ਜੀ। ਪੰਜ ਦਿਨ ਸਮਾਂ ਹੋ ਗਿਆ ਬਾਈ ਦੱਸਦਾ ਸੂਈ ਨੂੰ। ਨੈਟ ਅੱਠ ਕਿਲੋ ਬੋਲਾ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਚਵਾਈ ਕਰ ਸਕਦੇ। ਜੇਰ ਦੀ ਡਨ ਆ ਵੀਰੇ?
ਹਾਂਜੀ, ਓਕੇ ਜੀ।
ਠੀਕ ਆ ਜੀ। ਇੱਕ ਥਣੋਂ ਬਾਈ ਦੱਸਦਾ ਕਿ ਤਿਲ ਆ, ਬਿਲਕੁਲ ਹੀ ਨਹੀਂ ਦੁੱਧ ਆਉਂਦਾ। ਤਿੰਨਾਂ ਥਣਾਂ ਦੀ ਓਕੇ ਆ ਜੀ ਤੇ ਤਿੰਨਾਂ ਥਣਾਂ ਚੋਂ ਅੱਠ ਕਿਲੋ ਬੋਲਾ ਆਪਦਾ ਜੋਖ ਕੇ ਲੈ ਜੇ ਕੋਈ ਵੀ ਸੱਜਣ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀ ਬਾਈ ਜੀ ਵੀਹ ਹਜ਼ਾਰ ਰੁਪਏ ਜੀ।
ਹੋ ਜੂ ਮਾਨਤਾਨ ਜੀ?
ਮਾਨਤਾਨ ਹੋ ਜੂਗਾ ਜੀ।
ਠੀਕ ਆ ਜੀ। ਵੀਹ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬੱਚਾ ਮਗਰ ਵੱਛਾ ਜੀ। ਜੇਰ ਦੀ ਬਾਈ ਦੱਸਦਾ ਕਿ ਡਨ ਆ ਜੀ।
ਤੇ ਅੱਠ ਕਿਲੋ ਬੌਲਾ ਤਿਆਰ ਆ, ਇੱਕ ਥਣੋਂ ਤਿੱਲ ਆ ਜੀ। ਬਾਕੀ ਜਿਹਨੂੰ ਵੀ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ। ਧੰਨਵਾਦ।